ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਪਾਲ ਸਿੰਘ ਸਾਇੜਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਪਹੁੰਚ ਗਏ ਜਿੱਥੇ ਜਮਾਂ ਸਿਰੇ ਤੇ। ਇੱਧਰ ਪਹਿਲਾਂ ਗੋਲਾਬਾਰੀ ਬਹੁਤ ਹੋਈ ਆ, ਹੁਣ ਪ੍ਰਸ਼ਾਸਨ ਨੇ ਸੱਦਾ ਦੇਤਾ ਵੀ ਸਾਡੇ ਨਾਲ ਗੱਲਬਾਤ ਕਰੋ। ਆ ਜਮਾਂ ਕੋਲੇ ਖੜੇ ਆ ਪ੍ਰਸ਼ਾਸਨ ਦੇ, ਗੱਲਬਾਤ ਚੱਲ ਰਹੀ ਆ। ਜੇ ਕੋਈ ਗੱਲਬਾਤ ਨਾ ਚੱਲੀ, ਨਿਬੜੀ, ਤਾਂ ਫੇਰ ਦੇਖਾਂਗੇ ਝੁੱਟੀ। ਪਹਿਲਾਂ ਵੀ ਬਹੁਤ ਚੱਲੀ ਆ। ਲੈ।
ਛੱਡ ਦੇ। ਇਹ ਪ੍ਰਧਾਨ ਗੋਪਾਲ ਸਿੰਘ ਪ੍ਰਧਾਨ ਖੜਾ ਬਾਰਡਰ ਦੇ ਉੱਤੇ।
ਆਹੋ, ਇਹੀ ਗੱਲ ਕਰਨਾ ਵੀ ਹਰਿਆਣੇ ਵਾਲਿਆਂ ਨੂੰ ਧੱਕ ਕੇ ਪਿੱਛੇ ਲੈ ਗਏ, ਜਿੱਥੇ ਕੰਧ ਸੀ ਜਮਾ ਉੱਥੇ ਪਹੁੰਚ ਗਏ ਆ ਕੰਧ ਦੇ ਕੋਲੇ। ਇੱਥੇ ਆ ਕੇ ਹੁਣ ਕੰਧ ਕੋਲੇ ਪ੍ਰਸ਼ਾਸਨ ਨੇ ਕਹਿਤਾ ਸੀਗਾ ਵੀ ਸਾਡੇ ਨਾਲ ਗੱਲਬਾਤ ਕਰੋ। ਆਹ ਤੇ ਜਮਾ ਉਧਰ ਉਧਰ ਹੀ ਖੜੇ ਆ ਪੂਰੇ।
ਪੈਰਾਂ ਨੂੰ ਸੁੱਟ, ਪੈਰਾਂ ਨੂੰ।